ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪਹਿਲਾ। ਭਾਂਡਾ ਹਛਾ ਸੋਈ ਜੋ ਤਿਸ ਭਾਵਸੀ। ਭਾਂਡਾ ਅਤਿ ਮਲੀਨ ਤੋਤਾ ਹਛਾ ਨਾ ਹੋਏਸੀ। ਭਾਂਡਾ ਹਛਾ ਸੋਈ ਜੋ ਤਿਸ ਭਾਵਸੀ। ਭਾਂਡਾ ਅਤਿ ਮਲੀਣਾ ਤੋਤਾ ਹਛਾ ਨਾ ਹੋਏਸੀ। ਗੁਰੂ ਦੁਆਰੈ ਹੋਏ ਸੋਝੀ ਪਾਏਸੀ। ਏਤ ਦੁਆਰੈ ਧੋਏ ਹਛਾ ਹੋਏਸੀ। ਮੈਲੇ ਹੱਛੇ ਕਾ ਵਿਚਾਰ ਆਪ ਵਰਤਾਏਸੀ। ਮਤ ਕੋ ਜਾਣੈ ਜਾਈ ਅੱਗੇ ਪਾਏਸੀ। ਜੇ ਕਰਮ ਕਮਾਏ ਤੇਹਾ ਹੋਏਸੀ। ਅੰਮ੍ਰਿਤ ਹਰਿ ਕਾ ਨਾਉ ਆਪ ਵਰਤਾਏਸੀ। ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਏਸੀ। ਮਾਣਸ ਕਿਆ ਵਿਚਾਰਾ ਤਿਹ ਲੋਕ ਸੁਣਾਏਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ।
ਮਾਣਸ ਕਿਆ ਵਿਚਾਰਾ, ਇਹ ਲੋਕ ਸੁਣਾਈਸੀ। ਨਾਨਕ ਆਪ ਨਿਹਾਲ, ਸਭ ਕੁਲ ਤਾਰਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਦਿਨ ਦੇ ਪਹਿਲੇ ਪਹਿਰ ਦੇ ਦੀਵਾਨਾਂ ਦੀ ਹਾਜ਼ਰੀ ਭਰ ਰਹੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ ਵਡਭਾਗੇ ਹੋ। ਗੁਰੂ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਬੈਠ ਕੇ ਇਹਨਾਂ ਘੜੀਆਂ ਨੂੰ ਆਪਾਂ ਸਫਲ ਬਣਾਉਣ ਦਾ ਯਤਨ ਕਰ ਰਹੇ ਹਾਂ। ਅਪਾਰ ਕਿਰਪਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਜਿਨ੍ਹਾਂ ਨੇ ਤਰੁੱਠ ਕੇ ਪਾਵਨ ਪਵਿੱਤਰ ਮੁਖਵਾਕ ਸਾਡੀ ਝੋਲੀ ਵਿੱਚ ਪਾਇਆ ਹੈ। ਅੱਜ ਦਾ ਮੁਬਾਰਕ ਬਚਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜਿਨ੍ਹਾਂ ਦੁਆਰਾ ਉਚਾਰਨ ਕੀਤਾ ਹੋਇਆ ਸੂਹੀ ਰਾਗ ਦੇ ਅੰਦਰ ਪਾਵਨ ਅੰਗ 730 ਤੇ ਸੁਭਾਇਮਾਨ ਹੈ। ਇਸ ਪਾਵਨ ਪਵਿੱਤਰ ਬਚਨ ਰਾਹੀਂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਜੋ ਸਿੱਖਿਆ ਬਖਸ਼ਿਸ਼ ਕੀਤੀ ਕਿ ਹਿਰਦੇ ਰੂਪ ਭਾਂਡੇ ਨੂੰ ਭਾਈ ਸੋਹਣਾ ਬਣਾਓ। ਜੇ ਚਾਹੁੰਦੇ ਹੋ ਕਿ ਗੁਰੂ ਪਰਮਾਤਮਾ ਨੂੰ ਇਹ ਹਿਰਦਾ ਰੂਪੀ ਭਾਂਡਾ ਜਿਹੜਾ ਚੰਗਾ ਲੱਗੇ, ਆਓ ਸਤਿਗੁਰੂ ਜੀ ਨੇ ਜੋ ਬਖਸ਼ਿਸ਼ ਕੀਤੀ ਹੈ ਪਾਵਨ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਰਮਾਤਮਾ ਜਦੋਂ ਦਇਆ ਦੇ ਘਰ ਵਿੱਚ ਆਉਂਦਾ ਹੈ, ਫਿਰ ਕਦੋਂ ਇਨਸਾਨ ਫਰਸ਼ ਤੋਂ ਅਰਸ਼ ਤੇ ਪਹੁੰਚ ਜਾਂਦਾ ਹੈ ਪਤਾ ਵੀ ਨਹੀਂ ਲੱਗਦਾ।
ਯਤਨ ਸਾਡਾ ਇਹ ਹੋਣਾ ਚਾਹੀਦਾ ਹੈ, ਮਾਲਕ ਦੀਆਂ ਨਜ਼ਰਾਂ ਦੇ ਵਿੱਚ ਅਸੀਂ ਪ੍ਰਵਾਨ ਹੋਈਏ। ਉਹਦੇ ਲਈ ਸਾਨੂੰ ਕੀ ਕਰਨਾ ਪਏਗਾ? ਸੌਖਾ ਰਾਹ ਸਤਿਗੁਰੂ ਜੀ ਨੇ ਦੱਸਿਆ ਸਾਨੂੰ। ਇਤਿਹਾਸ ਵਿੱਚ ਕੋਈ ਵੀ ਸਾਖੀ ਜਿਹੜਾ ਹੈ, ਜਦੋਂ ਅਸੀਂ ਵਿਚਾਰਦੇ ਹਾਂ, ਪੜ੍ਹਦੇ ਹਾਂ, ਸੁਣਦੇ ਹਾਂ, ਆਮ ਤੌਰ ਤੇ ਦੋ ਗੱਲਾਂ ਦਾ ਜ਼ਿਕਰ ਤੇ ਜ਼ਿਆਦਾਤਰ ਆਉਂਦਾ ਹੀ ਆਉਂਦਾ ਹੈ, ਸੇਵਾ ਤੇ ਸਿਮਰਨ ਦਾ। ਸੰਸਾਰ ਦੇ ਵਿੱਚ ਸੇਵਾ ਕਿਵੇਂ ਕਰਨੀ ਹੈ, ਧਾਰਮਿਕ ਸਥਾਨ ਤੇ ਕਿਵੇਂ ਸੇਵਾ ਕਰਨੀ ਹੈ, ਹਰ ਇੱਕ ਕਹਿ ਲਓ ਪੱਖ ਬਾਰੇ ਸਤਿਗੁਰੂ ਜੀ ਨੇ ਸਾਨੂੰ ਸਮਝਾਇਆ ਹੈ। ਪਰਮਾਤਮਾ ਗੁਰੂ ਦੀ ਜਦੋਂ ਨਜ਼ਰੇ ਰਹਿਮਤ ਸਾਡੇ ਤੇ ਹੁੰਦੀ ਹੈ, ਭਗਤ ਜੀ ਦਾ ਇੱਕ ਬੜਾ ਪਿਆਰਾ ਬਚਨ ਹੈ, ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਛਤਰ ਧਰੇ। ਜਾ ਕੀ ਛੋਤ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਟਰੇ, ਨੀਚਾ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ। ਇੰਨਾ ਸਮਰੱਥ ਹੈ ਮਾਲਕ, ਕਦੋਂ ਨੀਵਿਆਂ ਨੂੰ ਉੱਚੇ ਬਣਾ ਦੇਵੇ ਤੇ ਉੱਚਿਆਂ ਨੂੰ ਨੀਵੇਂ ਬਣਾ ਦੇਵੇ। ਕਦੋਂ ਇੱਕ ਕੰਗਾਲ ਨੂੰ ਜਿਹੜਾ ਹੈ ਰਾਜਾ ਬਣਾ ਦੇਵੇ, ਕਦੋਂ ਰਾਜੇ ਨੂੰ ਕੰਗਾਲ ਬਣਾ ਦੇਵੇ। ਇਸ ਕਰਕੇ ਹਰ ਇੱਕ ਕਹਿ ਲਓ ਕਿ ਸ਼ਰਧਾਲੂ ਦਾ, ਗੁਰੂ ਕੇ ਪਿਆਰੇ ਦਾ ਇੱਕੋ ਹੀ ਮਨ ਦੇ ਵਿੱਚ ਜਿਹੜਾ ਹੈ ਇਹ ਟੀਚਾ ਹੋਣਾ ਚਾਹੀਦਾ, ਵਿਚਾਰ ਹੋਣੀ ਚਾਹੀਦੀ ਹੈ ਕਿ ਸਾਡਾ ਜੀਵਨ ਗੁਰੂ ਨੂੰ ਭਾ ਜਾਵੇ। ਅਸੀਂ ਆਉਂਦੇ ਹੀ ਇਸ ਲਈ ਹਾਂ ਇੱਥੇ ਕਿ ਆਪਣੇ ਜੀਵਨ ਨੂੰ ਸਾਫ਼ ਸੁਥਰਾ ਬਣਾ ਲਈਏ, ਕਿਤੇ ਮਾਲਕ ਕਿਰਪਾ ਕਰਕੇ ਸਾਨੂੰ ਵੀ ਆਪਣੀਆਂ ਨਜ਼ਰਾਂ ਵਿੱਚ ਪ੍ਰਵਾਨ ਕਰ ਲਵੇ। ਜੇ ਹਿਰਦੇ ਵਿੱਚ ਕੁਛ ਹੈ ਤਾਂ ਵੀ ਮਾਲਕ ਦੇ ਚਰਨਾਂ ਵਿੱਚ ਅਰਦਾਸ ਕਰੀਏ, ਸਤਿਗੁਰੂ ਇੰਨਾ ਕੁਛ ਮੇਰੇ ਹਿਰਦੇ ਵਿੱਚ ਭਰਿਆ ਹੋਇਆ ਹੈ, ਅੰਦਰ ਦੇ ਹਾਲਾਤ ਆਪ ਜਾਣਦੇ ਹੋ, ਤੁਹਾਡੇ ਤੋਂ ਕੁਛ ਲੁਕਿਆ ਛਿਪਿਆ ਨਹੀਂ। ਜੇ ਮਾਲਕ ਸਾਨੂੰ ਏਦਾਂ ਪ੍ਰੇਰਣਾ ਦੇ ਸਕਦੇ ਨੇ, ਕੋਟ ਅਪਰਾਧ ਹਮਾਰੇ ਖੰਡੋ, ਸਾਡੇ ਅੰਦਰ ਕਹਿ ਲਓ ਕਿ ਕਿੰਨੇ ਕੁ ਔਗਣ ਹੋਣਗੇ, ਅਸੀਂ ਜਾਣਦੇ ਹਾਂ। ਪਰ ਸਤਿਗੁਰੂ ਜੀ ਨੇ ਹੱਦ ਮੁਕਾਈ, ਕਹਿਣ ਲੱਗੇ ਮੈਂ 1 2 4 10 ਇਹ ਔਗਣਾਂ ਨੂੰ ਨਹੀਂ ਗਿਣਾਂਗਾ, ਮੈਂ ਤੇ ਇੱਕੋ ਗੱਲ ਕਵਾਂਗਾ, ਰੱਬ ਜੀ ਕਰੋੜਾਂ ਹੀ ਅਪਰਾਧ ਜਿਹੜੇ ਨੇ, ਪਾਪ ਜਿਹੜੇ ਨੇ, ਉਹ ਮੈਂ ਕਰਦਾ ਹਾਂ, ਤੇ ਕਿਰਪਾ ਕਰਕੇ ਤੁਸੀਂ ਐਸੀ ਵਿਧੀ ਦੱਸੋ ਇਹਨਾਂ ਤੋਂ ਛੁਟਕਾਰਾ ਮਿਲ ਜਾਵੇ।
ਕੋਟ ਅਪਰਾਧ ਹਮਾਰੇ ਖੰਡੋ ਅਨਕ ਵਿਧੀ ਸਮਝਾਵੋ, ਹਮ ਅਗਿਆਨ ਅਲਪ ਮਤ ਥੋਰੀ ਤੁਮ ਆਪਨ ਬਿਰਦ ਰਖਾਵੋ। ਇਹ ਨਿਮਾਣਤਾ ਇਹ ਹੱਥ ਪੱਲਾ ਅਸੀਂ ਗੁਰੂ ਚਰਨਾਂ ਵਿੱਚ ਜੋੜ ਰਹੇ ਹਾਂ। ਮਾਲਕ ਕਿਰਪਾ ਕਰੋ, ਇਸ ਹਿਰਦੇ ਰੂਪੀ ਭਾਂਡੇ ਵਿੱਚ ਬੜਾ ਕੁਛ ਪਿਆ ਹੈ। ਸਾਨੂੰ ਪਤਾ ਹੈ ਕਿ ਆਪ ਦੀਆਂ ਨਜ਼ਰਾਂ ਦੇ ਵਿੱਚ ਅਸੀਂ ਪ੍ਰਵਾਨ ਨਹੀਂ ਹੋ ਸਕਦੇ, ਪਰ ਜੇ ਤੂੰ ਤਰਸ ਕਰੇ, ਸੇਵਾ ਸਿਮਰਨ ਰਾਹੀਂ, ਬਖਸ਼ਿਸ਼ ਰਾਹੀਂ ਐਸੀ ਰਹਿਮਤ ਹੋ ਜਾਵੇ ਕਿ ਅਸੀਂ ਆਪਣੇ ਜੀਵਨ ਨੂੰ ਸਾਫ਼ ਸੁਥਰਾ ਬਣਾ ਲਈਏ। ਹਾਲਾਂਕਿ ਜਦੋਂ ਮਾਲਕ ਤਰਸ ਦੇ ਘਰ ਵਿੱਚ ਆਉਂਦਾ ਹੈ ਨਾ, ਫਿਰ ਕਹਿ ਲਓ ਕਿ ਭਾਵੇਂ ਵਿਕਾਰੀ ਵੀ ਨੇ, ਉਹਨਾਂ ਨੂੰ ਵੀ ਆਪਣੀ ਗੱਲ ਦੇ ਨਾਲ ਲਾ ਕੇ ਤੇ ਪਰਉਪਕਾਰੀ ਬਣਾ ਦਿੰਦਾ, ਐਸੀ ਬਖਸ਼ਿਸ਼ ਕਰ ਦਿੰਦਾ। ਇਤਿਹਾਸ ਵਿੱਚ ਜਿਹੜਾ ਹੈ ਛੇਵੇਂ ਪਾਤਸ਼ਾਹ ਵੇਲੇ ਇੱਕ ਬੜੀ ਪਿਆਰੀ ਘਟਨਾ ਹੈ। ਗਿਆਨੀ ਗਿਆਨ ਸਿੰਘ ਜੀ ਨੇ ਇਸ ਗੱਲ ਦਾ ਜ਼ਿਕਰ ਕਰਦਿਆਂ ਸਾਡੇ ਸਾਹਮਣੇ ਰੱਖੀ ਕਿ ਗੁਰਦਾਸਪੁਰ ਜ਼ਿਲ੍ਹੇ ਵਿੱਚ ਇੱਕ ਪਿੰਡ ਹੈ, ਉਸ ਪਿੰਡ ਦਾ ਨਾਮ ਹੈ ਬਹਿਰਾਮ। ਉੱਥੇ ਰਹਿਣ ਵਾਲਾ ਇੱਕ ਖੱਤਰੀ ਜਿਹਦਾ ਨਾਮ ਹੈ ਨੰਦ, ਉਹਦੇ ਘਰੇ ਇੱਕ ਬੱਚਾ ਪੈਦਾ ਹੋਇਆ। ਕੁਦਰਤੀ ਕਹਿ ਲਓ ਕਿ ਐਸਾ ਹੋਇਆ ਕਿ ਉਸ ਬੱਚੇ ਦੇ ਜਿਹੜਾ ਹੈ ਜੰਮਦਿਆਂ ਸਾਰ ਹੀ ਦੰਦ ਸਨ। ਆਮ ਤੌਰ ਤੇ ਉੱਦਾਂ ਬੱਚੇ ਦੇ ਦੰਦ ਕਹਿ ਲਓ ਕਿ 8-9 ਮਹੀਨੇ ਬਾਅਦ ਜਿਹੜਾ ਹੈ ਕਹਿ ਲਓ ਕਿ ਆਉਂਦੇ ਨੇ, 6 ਮਹੀਨੇ ਬਾਅਦ ਕਦੋਂ ਵੀ ਆ ਸਕਦੇ। ਪਰ ਉਹ ਬੱਚੇ ਦੇ ਜਿਹੜਾ ਦੰਦ ਜੰਮਦਿਆਂ ਸਾਰ, ਤੇ ਉਸ ਖੱਤਰੀ ਜਿਹੜਾ ਨੰਦ ਹੈ ਉਹਨੇ ਆਪਣੇ ਜੋਤਸ਼ੀ ਨੂੰ ਪੁੱਛਿਆ ਕਿ ਕੀ ਕਰਨਾ ਚਾਹੀਦਾ। ਤੇ ਅੱਗਿਓਂ ਜੋਤਸ਼ੀ ਵੀ ਐਸਾ, ਉਹ ਕਹਿੰਦਾ ਕਿ ਇਹ ਬੱਚਾ ਤੁਹਾਡੀ ਕੁਲ ਦੇ ਵਾਸਤੇ ਚੰਗਾ ਨਹੀਂ ਹੈ, ਉਹ ਪੁੱਤਰ ਹੈ, ਪਰ ਇਹ ਕਹਿ ਲਓ ਕਿ ਰੱਬ ਦਾ ਕਹਿ ਲਓ ਕਿ ਇੱਕ ਪ੍ਰਕਾਰ ਦਾ ਜਿਵੇਂ ਉਹਨੂੰ ਭਾਉਂਦਾ ਹੈ, ਜਾਂ ਕੁਦਰਤੀ ਤੌਰ ਤੇ ਕਹਿ ਲਓ ਜੰਮਦਿਆਂ ਸਾਰ ਦੰਦ ਹੋ ਜਾਣਾ, ਇਹਦਾ ਭਾਵ ਇਹ ਥੋੜ੍ਹੀ ਕਿ ਕੁੱਲ ਲਈ ਜਿਹੜਾ ਹੈ ਨਾਸ਼ਕ ਹੋਏ। ਜੋਤਸ਼ੀ ਕਹਿਣ ਲੱਗਾ ਨੰਦ ਨੂੰ, ਕਹਿੰਦੇ ਇਹ ਬੱਚਾ ਜੇਕਰ ਤੁਹਾਡੇ ਘਰੇ ਰਿਹਾ, ਤੁਸੀਂ ਪਾਲਿਆ ਇਹਨੂੰ, ਇਹ ਤੁਹਾਡੀ ਕੁੱਲ ਗਰਕ ਕਰਦਾ ਹੈ, ਤੁਹਾਡੀ ਕੁੱਲ ਨਾਸ਼ ਕਰਦਾ ਹੈ।
ਕਹਿੰਦੇ ਕੀ ਕਰਨਾ ਚਾਹੀਦਾ? ਕਹਿੰਦੇ ਇਹਨੂੰ ਜੰਗਲ ਵਿੱਚ ਸੁੱਟ ਆਓ, ਆਪੇ ਹੀ ਪਸ਼ੂ ਪੰਛੀ ਜਿਹੜੇ ਨੇ ਇਹਨੂੰ ਖਾ ਜਾਣਗੇ, ਹਾਲੇ ਤੇ ਜੰਮਿਆ ਹੀ ਹੈ, ਇਹਨੂੰ ਕੀ ਪਤਾ। ਜੋਤਸ਼ੀ ਦੇ ਕਹਿਣੇ ਤੇ ਉਸ ਇਨਸਾਨ ਨੇ ਜਿਹੜਾ ਕੀ ਕੀਤਾ, ਇਨਸਾਨੀਅਤ ਤੇ ਰਹੀ ਨਹੀਂ, ਆਪਣੇ ਕੋਮਲ ਜਿਹੇ ਬੱਚੇ ਨੂੰ ਅਸਲ ਦੇ ਵਿੱਚ ਜੰਗਲ ਵਿੱਚ ਸੁੱਟ ਆਇਆ। ਇਧਰੋਂ ਸਤਿਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੀ ਸਵਾਰੀ ਜਾ ਰਹੀ। ਵੇਖੋ ਜਦੋਂ ਤਰਸ ਮਾਲਕ ਨੇ ਕਰਨਾ ਹੈ ਨਾ, ਜਦੋਂ ਮਿਹਰ ਦੀ ਨਜ਼ਰ ਕਿਸੇ ਤੇ ਪਵੇਗੀ, ਉਹ ਤੇ ਹਾਲੇ ਬੱਚਾ ਹੀ ਹੈ, ਜੰਮਿਆ ਹਾਲੇ, ਉਹਦਾ ਕੋਈ ਕਸੂਰ ਨਹੀਂ ਸੀ, ਪਰ ਫਿਰ ਵੀ ਉਹਨੂੰ ਜਿਹੜਾ ਹੈ ਉਹਦੇ ਮਾਂ ਪਿਓ ਨੇ ਜੰਗਲ ਵਿੱਚ ਕਿਸ ਕਹਿ ਲੋ ਕਿ ਸੋਚ ਮੁਤਾਬਕ ਸੁੱਟ ਆਏ ਜਾਂ ਕਿਸੇ ਦੇ ਕਹਿਣੇ ਤੇ, ਜੋਤਸ਼ੀ ਦੇ ਕਹਿਣੇ ਤੇ ਸੁੱਟ ਆਏ। ਰਤਾ ਭਰ ਵੀ ਹਿਰਦੇ ਵਿੱਚ ਆਪਣੇ ਬੱਚੇ ਪ੍ਰਤੀ ਪਿਆਰ ਨਹੀਂ। ਜੰਗਲ ਵਿੱਚ ਪਿਆ ਬੱਚਾ ਸਤਿਗੁਰੂ ਜੀ ਸਬੱਬੀ ਉੱਥੋਂ ਜਿਹੜਾ ਨਿਕਲੇ, ਵੇਖਿਆ ਕਿ ਬੱਚੇ ਦੇ ਕੁਰਲਾਉਣ ਦੀ ਜਿਹੜਾ ਆਵਾਜ਼ ਆ ਰਹੀ। ਸਿੱਖਾਂ ਨੂੰ ਕਿਹਾ ਜਾ ਕੇ ਵੇਖੋ ਕੀ ਹੈ। ਤੇ ਵੇਖਿਆ ਕਿ ਕੂੜੇ ਦੇ ਵਿੱਚ ਇੱਕ ਬੱਚਾ ਪਿਆ ਹੋਇਆ, ਸਾਹ ਪ੍ਰਾਣ ਚੱਲ ਰਹੇ ਨੇ। ਤੇ ਜਦੋਂ ਸਿੰਘਾਂ ਨੇ ਵੀ ਵੇਖਿਆ, ਸਿੱਖਾਂ ਨੇ ਵੇਖਿਆ, ਉਹ ਵੀ ਹੈਰਾਨ ਹੋ ਗਏ ਕਿ ਛੋਟਾ ਜਿਹਾ ਬੱਚਾ, ਇਹਨੂੰ ਦੰਦ ਆਏ, ਥੋੜ੍ਹੇ ਦੰਦ ਉੱਚੇ ਸੀ। ਕਹਿੰਦੇ ਕੌਣ ਹੈ? ਕਹਿੰਦੇ ਕੋਈ ਕੁਥਰਾ ਜਿਹਾ ਬੱਚਾ ਹੈ। ਸਤਿਗੁਰੂ ਜੀ ਕਹਿੰਦੇ ਇੱਥੇ ਲੈ ਕੇ ਆਓ। ਮਾਲਕ ਦੇ ਕੋਲ ਲਿਆਂਦਾ ਗਿਆ। ਸਤਿਗੁਰੂ ਜੀ ਨੇ ਜਦੋਂ ਆਪਣੇ ਕਰ ਕਮਲਾਂ ਨਾਲ ਚੁੱਕਿਆ ਹੈ ਤੇ ਹੱਥ ਵਿੱਚ ਲੈ ਕੇ ਸਤਿਗੁਰੂ ਜੀ ਕਹਿਣ ਲੱਗੇ, ਇਹ ਕੁਥਰਾ ਨਹੀਂ, ਇਹ ਸੁਥਰਾ ਹੈ। ਹੁਣ ਜੇ ਕੁਥਰਾ ਹੈ ਕੋਈ ਗੱਲ ਨਹੀਂ, ਆਪਾਂ ਸੁਥਰਾ ਆਪੇ ਬਣ ਜੂ। ਗੁਰੂ ਦੀ ਨਜ਼ਰ ਸਵੱਲੀ ਪੈ ਗਈ ਉਹਦੇ। ਘਰਦਿਆਂ ਨੇ ਤੇ ਸੁੱਟਤਾ ਸੀ, ਪਰ ਜੀ ਅੱਜ ਇਤਿਹਾਸ ਵਿੱਚ ਉਹਨਾਂ ਦਾ ਨਾਮਣਾ ਹੈ, ਉਹਨਾਂ ਨੂੰ ਜਾਣਿਆ ਜਾਂਦਾ ਹੈ ਕਿਸ ਨਾਮ ਤੋਂ? ਸੁਥਰੇ ਸ਼ਾਹ।
ਸੇਵਾ ਕੀਤੀ ਅਗਲਿਆਂ ਨੇ। ਸੁਭਾਅ ਥੋੜਾ ਚੰਚਲ ਸੀ, ਜਿਸ ਕਿਸੇ ਨੂੰ ਵੀ ਸਮਝਾਉਂਦੇ ਸਨ ਆਪਣੇ ਤਰੀਕੇ ਨਾਲ, ਹਾਸਾ ਮਜ਼ਾਕ ਇਹ ਉਹਨਾਂ ਕੋਲ ਬਹੁਤ ਜ਼ਿਆਦਾ ਸੀ। ਤੇ ਕਿਸੇ ਨੂੰ ਚੰਗੀ ਸਿੱਖਿਆ ਵੀ ਦੇਣੀ ਤੇ ਉਹ ਵੀ ਮਖੌਲ ਕਰਕੇ ਦੇ ਦੇਣੀ। ਜਿਵੇਂ ਆਪ ਜਾਣਦੇ ਹੋ, ਇੱਕ ਜੋਗੀ ਸਵਾਹ ਮਲ ਕੇ ਆਇਆ ਤੇ ਪਿੱਛੇ ਭਾਈ ਸੁਥਰਾ ਚੌਰ ਸਾਹਿਬ ਕਰ ਰਿਹਾ ਸਤਿਗੁਰੂ ਦੇ। ਮਖੌਲ ਜਿਹਾ ਕੀਤਾ, ਜੋਗੀ ਇੱਕਦਮ ਭੜਕਿਆ, ਕ੍ਰੋਧ ਵਿੱਚ ਆ ਕੇ ਕਹਿੰਦੇ ਤੁਹਾਡੇ ਸਿੱਖ ਕਿੱਦਾਂ ਦੇ ਆ ਜੀ? ਸਤਿਗੁਰੂ ਜੀ ਕਹਿੰਦੇ ਕੀ ਗੱਲ ਹੋਈ? ਕਹਿੰਦੇ ਆ ਪਿੱਛੇ ਖਲੋਤਾ ਸਿੱਖ ਤੁਹਾਨੂੰ ਮੈਨੂੰ ਮਖੌਲ ਕਰ ਰਿਹਾ, ਤੁਹਾਡਾ ਸਿੱਖ ਜਿਹੜਾ, ਇਹ ਗੱਲ ਚੰਗੀ ਨਹੀਂ। ਗੁੱਸੇ ਵਿੱਚ ਬੋਲਿਆ। ਤੇ ਸਤਿਗੁਰੂ ਜੀ ਕਹਿੰਦੇ ਕੀ ਗੱਲ ਸੁਥਰੇ ਸ਼ਾਹ, ਸੁਥਰਿਆ ਕੀ ਗੱਲ, ਤੁਸੀਂ ਕੁਛ ਕਿਹਾ ਇਹਨਾਂ? ਤੇ ਅੱਗਿਓਂ ਸੁਥਰੇ ਸ਼ਾਹ ਜੀ ਕਹਿੰਦੇ ਨਾ ਜੀ, ਮੈਂ ਤੇ ਬਸ ਵੇਖ ਰਿਹਾ ਸੀ, ਇਹ ਪਿੰਡੇ ਤੇ ਸਵਾਹ ਮਲੀ ਹੈ, ਇਹ ਅੰਦਰ ਵੀ ਠੰਡਕ ਹੈਗੀ ਕੁਛ, ਇਹ ਰਮਜਾਂ ਕਹਿ ਲਓ, ਜਿਹੜਾ ਇੱਕ ਦਿਨ ਕੂੜੇ ਵਿੱਚ ਪਿਆ ਸੀ, ਮਾਲਕ ਦੀ ਨਜ਼ਰ ਸਵੱਲੀ ਪਈ ਉਹਦੇ ਤੇ। ਇਤਿਹਾਸ ਵਿੱਚ ਉਹਨੂੰ ਜਾਣਿਆ ਜਾਂਦਾ ਹੈ, ਇਹ ਗੱਲ ਆਪਾਂ ਸਮਝ ਲਈਏ। ਇਸੇ ਕਰਕੇ ਬਾਰ-ਬਾਰ ਬੇਨਤੀ ਕਰੀਦੀ ਹੈ, ਮਾਲਕ ਦੀ ਜਿਹੜਾ ਹੈ ਨਜ਼ਰ ਸਵੱਲੀ ਕਿਤੇ ਸਾਡੇ ਤੇ ਪੈ ਜਾਵੇ, ਕਦੋਂ ਅਸੀਂ ਕੱਖਾਂ ਤੋਂ ਲੱਖ ਬਣ ਜਾਣਾ ਪਤਾ ਨਹੀਂ ਲੱਗਣਾ। ਉਹ ਵੀ ਕੱਖਾਂ ਵਿੱਚ ਹੀ ਪਿਆ ਸੀ, ਜੀਵਨ ਸਵਾਰਤਾ ਮਾਲਕ। ਕਹਿੰਦਾ ਮੈਂ ਤੇ ਸੋਚਿਆ ਕਿ ਇਹ ਸਵਾਹ ਮਲ ਕੇ ਦਿਖਾ ਰਹੇ ਨੇ ਸੰਸਾਰ ਨੂੰ ਅਸੀਂ ਠੰਡੇ ਹਾਂ, ਪਰ ਮਾਲਕ ਮੈਨੂੰ ਤੇ ਇੰਝ ਲੱਗਦਾ ਕਿ ਅੰਦਰ ਅੱਗ ਬੜੀ ਬਲ ਰਹੀ ਹੈ। ਸਮਝਾਉਣ ਦਾ ਤਰੀਕਾ, ਅੰਦਰ ਬੜਾ ਕੁਛ ਚੱਲ ਰਿਹਾ, ਬਾਹਰ ਸਵਾਹ ਮਲਣ ਨਾਲ ਕੀ ਹੋ ਜਾਣਾ ਦੱਸੋ? ਕੁਛ ਵੀ। ਭਾਂਡਾ ਅੰਦਰੋਂ ਸੋਹਣਾ ਲੱਗਣਾ ਚਾਹੀਦਾ। ਤੇ ਬਾਹਰ ਮੁਖੀ ਉਵੇਂ ਕਹਿ ਲਓ ਕਿ ਸੇਕ ਤੋਂ ਬਚਣ ਵਾਸਤੇ ਸੰਸਾਰ ਬੜਾ ਕੁਛ ਕਰਦਾ, ਆਪਣੇ ਆਪ ਨੂੰ ਬਚਾਉਣ ਦਾ ਯਤਨ ਕਰਦਾ ਰਹਿੰਦਾ ਹੈ। ਇਸ ਕਰਕੇ ਸਾਡਾ ਕਹਿ ਲਓ ਕਿ ਯਤਨ ਪੂਰਨ ਤੌਰ ਤੇ ਇਹ ਹੋਣਾ ਚਾਹੀਦਾ, ਮਾਲਕ ਦੀ ਸੋਹਣੀ ਸਵੱਲੀ ਨਜ਼ਰ ਜਿਹੜੀ ਹੈ ਉਹ ਸਾਡੇ ਹਿਰਦੇ ਵਿੱਚ ਪੈ ਜਾਵੇ।
ਨਦਰ ਕੁਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਏ। ਇਹ ਵੀ ਗੱਲ ਚੇਤੇ ਰੱਖਣੀ ਚਾਹੀਦੀ, ਜੇ ਪੁੱਠੀ ਨਜ਼ਰ ਪੈ ਗਈ ਨਾ। ਇਸੇ ਕਰਕੇ ਸਿਆਣਿਆਂ ਦੀ ਇੱਕ ਕਹਾਵਤ ਹੈ, ਰੱਬ ਦੀ ਜਿਹੜੀ ਡਾਂਗ ਹੈ ਨਾ, ਸੋਟੀ ਹੈ, ਉਹ ਜਦੋਂ ਵੱਜਦੀ ਹੈ ਤੇ ਉਹਦੀ ਆਵਾਜ਼ ਨਹੀਂ ਹੁੰਦੀ, ਐਦਾਂ ਬੰਦੇ ਨੂੰ ਡੇਗਦੀ ਹੈ ਕਿ ਸੋਚਦਾ ਹੀ ਰਹਿ ਜਾਂਦਾ ਮੈਂ ਕੀ ਸੀ ਤੇ ਹੁਣ ਕੀ ਹੋ ਗਿਆ। ਬਸ ਨਜ਼ਰ ਦੀ ਗੱਲ ਹੈ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਵੀ ਇਹੋ ਹੀ ਗੱਲ ਸਮਝਾ ਰਹੇ ਨੇ, ਕਹਿੰਦੇ ਭਾਂਡਾ ਹਛਾ ਸੋਇ ਜੋ ਤਿਸ ਭਾਵਸੀ। ਜਿੰਨਾ ਮਰਜ਼ੀ ਕਹਿੰਦਾ ਰਹੇ ਮੈਂ ਠੀਕ ਹਾਂ, ਮੈਂ ਚੰਗਾ ਹਾਂ, ਇੱਦਾਂ ਗੱਲ ਨਹੀਂ ਬਣਨੀ। ਗੱਲ ਤਦ ਬਣੇਗੀ ਜਦੋਂ ਅਸਲ ਦੇ ਵਿੱਚ ਰੱਬ ਗੁਰੂ ਨੂੰ ਇਹ ਸਾਡਾ ਭਾਂਡਾ ਭਾ ਜਾਏਗਾ, ਚੰਗਾ ਲੱਗਣ ਲੱਗ ਪਏਗਾ। ਤੇ ਹੁਣ ਚੰਗਾ ਬਣਾਉਣ ਵਾਸਤੇ ਯਤਨ ਕਰੋ, ਫਿਰ ਉਦਮ ਕਰਨਾ ਪੈਣਾ, ਘਰੇ ਬੈਠਿਆਂ ਤਾਂ ਕੁਛ ਹੋਣਾ ਨਹੀਂ। ਭਾਂਡਾ ਆਤਮ ਲੀਣਾ ਧੋਤਾ ਹੱਛਾ ਨਾ ਹੋਏ ਸੀ। ਜੇ ਵਿਕਾਰਾਂ ਨਾਲ ਲਿਬੜਿਆ ਹੋਇਆ ਹੈ ਨਾ ਭਾਂਡਾ, ਬਾਹਰ ਮੁਖੀ ਤੀਰਥਾਂ ਤੇ ਜਾ ਕੇ ਤੁਸੀਂ ਚੁੱਭੀ ਲਾਓ, ਕਹੋ ਪਾਪ ਲਹਿ ਜਾਣਗੇ, ਵਿਕਾਰ ਲਹਿ ਜਾਣਗੇ। ਸਤਿਗੁਰੂ ਜੀ ਕਹਿੰਦੇ ਏਦਾਂ ਨਹੀਂ ਹੋਏਗਾ। ਇਨਸਾਨ ਤੇ ਹੋਰ ਚੜ੍ਹਾ ਕੇ ਆਉਂਦਾ ਸਗੋਂ, ਮੈਂ ਫਲਾਨੀ ਜਗ੍ਹਾ ਤੇ ਗਿਆ ਜੀ, ਮੈਂ ਆਹ ਕੀਤਾ ਜੀ, ਬਣਿਆ ਕੀ ਕੁਛ ਵੀ ਨਹੀਂ, ਕੁਛ ਨਹੀਂ ਸਵਾਰਿਆ। ਇਸ ਕਰਕੇ ਮਾਲਕ ਜੀ ਕਹਿੰਦੇ ਬਾਹਰ ਮੁਖੀ ਕਿਤੇ ਵੀ ਚਲੇ ਜਾਓ, ਇਸ ਭਾਂਡੇ ਨੂੰ ਤੁਸੀਂ ਸੋਹਣਾ ਬਣਾ ਹੀ ਨਹੀਂ ਸਕਦੇ। ਤੇ ਜਿੰਨੇ ਵੀ ਆਪਣੇ ਇਤਿਹਾਸਕ ਸਥਾਨ ਨੇ ਨਾ, ਨਾਲ ਜਿਹੜਾ ਹੈ ਕਹਿ ਲਓ ਕਿ ਸਤਿਗੁਰੂ ਜੀ ਨੇ ਜਿੱਥੇ ਸਰੋਵਰ ਸਾਨੂੰ ਬਖਸ਼ੇ ਨੇ, ਉੱਥੇ ਧੁਰ ਕੀ ਬਾਣੀ ਵਿੱਚ ਸਾਨੂੰ ਦਿੱਤੀ ਹੋਈ। ਸਰੀਰ ਦਾ ਵੀ ਇਸ਼ਨਾਨ ਕਰ ਭਈ, ਮਨ ਦਾ ਵੀ ਇਸ਼ਨਾਨ ਕਰ, ਫਿਰ ਤੇਰਾ ਤੀਰਥ ਤੇ ਜਾਇਆ ਸਫਲ ਹੈ, ਨਹੀਂ ਤੇ ਨਹੀਂ। ਸਾਡੇ ਵਾਸਤੇ ਰੋਜ਼ ਦਾ ਤੀਰਥ ਕਿਹੜਾ ਹੈ? ਗੁਰੂ ਦੁਆਰੇ ਹੋਏ ਸੋਝੀ ਪਾਏ ਸੀ। ਗੁਰੂ ਘਰ ਜਿਹੜਾ ਸੋਝੀ ਦਾ ਕੇਂਦਰ ਹੈ, ਸਿਆਣਪ। ਇੱਥੇ ਅਸੀਂ ਸਿਆਣਪ ਲੈਣੀ ਹੈ ਗੁਰੂ ਦੀ, ਸੋਝੀ ਲੈਣੀ ਹੈ ਗੁਰੂ ਤੋਂ, ਸਮਝ ਲੈਣੀ ਹੈ ਗੁਰੂ ਤੋਂ। ਏਤ ਦੁਆਰੈ ਧੋਏ ਹੱਛਾ ਹੋਏ ਸੀ। ਜੇ ਇਸ ਦਰ ਤੇ ਆਪਣੇ ਭਾਂਡੇ ਨੂੰ ਧੋਏਗਾ ਨਾ, ਸੋਹਣਾ ਬਣ ਜਾਏਗਾ।
ਮੈਲੇ ਹੱਛੇ ਕਾ ਵਿਚਾਰ ਆਪ ਵਰਤਾਏ ਸੀ। ਕੀ ਚੰਗਾ ਹੈ, ਕੀ ਮਾੜਾ ਹੈ, ਇੱਥੇ ਸਾਨੂੰ ਦੱਸਿਆ ਜਾਂਦਾ, ਗੁਰੂ ਸਾਨੂੰ ਦੱਸਦਾ ਹੈ, ਆਹ ਚੀਜ਼ ਤੇਰੇ ਵਾਸਤੇ ਭਲੀ ਹੈ, ਆਹ ਤੇਰੇ ਵਾਸਤੇ ਮਾੜੀ। ਤੇ ਇਨਸਾਨ ਦੀ ਹਾਲਤ ਕੀ ਹੈ? ਭਖ ਅਭਖ ਸਭ ਖਾਏ, ਚੰਗਾ ਮਾੜਾ ਸਭ ਖਾਈ ਜਾ ਰਿਹਾ, ਕਿਉਂਕਿ ਪਤਾ ਹੀ ਨਹੀਂ ਕੀ ਮੇਰੇ ਵਾਸਤੇ ਠੀਕ ਹੈ, ਕੀ ਗਲਤ ਹੈ। ਇਹ ਤੇ ਗੁਰੂ ਹੀ ਦੱਸੇਗਾ ਜੇ ਬੈਠਾਂਗੇ। ਮਤ ਕੋ ਜਾਣੈ ਜਾਏ ਅੱਗੇ ਪਾਏ ਸੀ। ਮਤਾਂ ਕਿਤੇ ਇਹ ਗੱਲ ਆਪਣੇ ਜ਼ਿਹਨ ਦੇ ਵਿੱਚ ਰੱਖਿਓ ਕਿ ਜੋ ਅਸੀਂ ਕਮਾ ਰਹੇ ਹਾਂ ਸਾਨੂੰ ਅੱਗੇ ਮਿਲੇਗਾ। ਸਤਿਗੁਰੂ ਜੀ ਕਹਿੰਦੇ ਨਹੀਂ, ਇੱਥੇ ਹੀ ਜੋ ਬੀਜੋਗੇ ਵੱਢਣਾ ਪੈਣਾ। ਚੰਗਾ ਬੀਜ ਲਓ ਭਾਵੇਂ ਮਾੜਾ ਬੀਜ ਲਓ, ਉਹ ਸਾਡੇ ਤੇ। ਜਿਹੇ ਕਰਮ ਕਮਾਏ ਤੇਹਾ ਹੋਏ ਸੀ। ਜਿਹੋ ਜਿਹੇ ਕਰਮ ਕਮਾਓਗੇ ਉਹੋ ਜਿਹੇ ਪ੍ਰਾਪਤ ਹੋਏਗਾ, ਉਹੋ ਜਿਹਾ ਜੀਵਨ ਬਣੇਗਾ। ਇਸੇ ਕਰਕੇ ਜਿਹੜਾ ਹੈ ਅੰਦਰਲੇ ਜੀਵਨ ਦੀ ਪਛਾਣ ਹੋ ਜਾਂਦੀ ਹੈ ਜੀਵ ਦੇ ਆਚਰਣ ਕਿ ਕਰਮ ਇਹਦੇ ਐਸੇ ਨੇ, ਤੇ ਵੈਸੇ ਹੀ ਦਿਖਦਾ ਹੈ ਫਿਰ। ਅੰਮ੍ਰਿਤ ਹਰ ਕਾ ਨਾਉ ਆਪ ਵਰਤਾਏ ਸੀ। ਗੁਰੂ ਬਖਸ਼ਿਸ਼ ਕਰਕੇ ਸਾਨੂੰ ਨਾਮ ਰੂਪੀ ਅੰਮ੍ਰਿਤ ਵਰਤਾਉਂਦਾ ਹੈ, ਬਖਸ਼ਿਸ਼ ਕਰਦਾ। ਇੱਥੇ ਹੋਰ ਕੋਈ ਦੂਜਾ ਤੀਜਾ ਪ੍ਰਸ਼ਾਦ ਨਹੀਂ ਦਿੱਤਾ ਜਾਂਦਾ। ਇੱਥੇ ਕੇਵਲ ਤਾਂ ਕੇਵਲ ਜਿਹੜਾ ਹੈ ਇੱਕ ਤੇ ਨਾਮ ਦਾ ਪ੍ਰਸ਼ਾਦ ਦਿੱਤਾ ਜਾਂਦਾ ਹੈ ਕਿ ਰੱਬ ਦਾ ਨਾਮ ਲਿਆ ਕਰੋ, ਦੂਜਾ ਕੜਾਹ ਪ੍ਰਸ਼ਾਦ ਹੁੰਦਾ, ਗੁਰੂ ਨੂੰ ਪ੍ਰਵਾਨ ਹੋਇਆ। ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਇੱਥੇ ਅੰਮ੍ਰਿਤ ਰੂਪੀ ਨਾਮ ਵਰਤਾਇਆ ਜਾਂਦਾ ਹੈ। ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਏ ਸੀ। ਜਿਹਨੇ ਕਮਾਈ ਕਰ ਲਈ, ਜਿਹਨੇ ਆਪਣਾ ਭਾਂਡਾ ਸੁੱਚਾ ਸੋਹਣਾ ਬਣਾ ਲਿਆ, ਫਿਰ ਉਹ ਇੱਜ਼ਤ ਦੇ ਨਾਲ ਸੰਸਾਰ ਤੋਂ ਜਾਂਦਾ। ਜਾਣਾ ਤੇ ਹਰ ਇੱਕ ਨੇ, ਪਰ ਕੀ ਲੈ ਕੇ ਜਾ ਰਿਹਾ ਆਪਣੇ ਨਾਲ ਉਹ ਇਨਸਾਨ ਨੂੰ ਪਤਾ ਹੁੰਦਾ। ਪਰ ਜਿਹੜੇ ਕਮਾਈ ਕਰਕੇ ਜਾਂਦੇ ਨੇ, ਆਪਣੇ ਹਿਰਦੇ ਰੂਪੀ ਭਾਂਡੇ ਨੂੰ ਸੋਹਣਾ ਬਣਾ ਲੈਂਦੇ ਨੇ, ਸਤਿਗੁਰੂ ਜੀ ਕਹਿੰਦੇ ਉਹ ਪਤ ਸਿਉਂ ਇੱਜ਼ਤ ਦੇ ਨਾਲ ਜਿਹੜਾ ਇਸ ਸੰਸਾਰ ਤੋਂ ਜਾਂਦਾ, ਜਨਮ ਸਵਾਰ ਕੇ ਉਹਦੇ ਨਾਮ ਦੇ ਵਾਜੇ ਵੱਜਦੇ ਨੇ ਸੰਸਾਰ, ਉਹ ਜਾਣਿਆ ਜਾਂਦਾ ਹੈ ਕੁੱਲ ਦੁਨੀਆ ਦੇ ਵਿੱਚ। ਮਾਣਸ ਕਿਆ ਵਿਚਾਰਾ ਤਿਹ ਲੋਕ ਸੁਣਾਏ ਸੀ। ਕੇਵਲ ਇੱਕ ਦੋ ਚਾਰ ਮਨੁੱਖ ਨਹੀਂ, ਤਿੰਨ ਲੋਕ ਜਿਹੜੇ ਨੇ ਉਹਦੀ ਸਿਫਤ ਕਰਦੇ ਨੇ, ਉਹਨੂੰ ਜਾਣਦੇ ਨੇ ਕਿ ਹਾਂ ਕੋਈ ਆਇਆ ਸੀ ਧਰਤੀ ਤੇ, ਕਮਾਈ ਕਰਕੇ ਗਿਆ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਉਹ ਆਪ ਵੀ ਨਿਹਾਲ ਹੁੰਦਾ ਹੈ, ਆਪਣੀ ਕੁੱਲ ਨੂੰ ਵੀ ਤਾਰ ਲੈਂਦਾ ਹੈ। ਇਸ ਕਰਕੇ ਭਾਈ ਸਿਆਣੇ ਹੋ, ਗੰਦੇ ਭਾਂਡੇ ਵਿੱਚ ਅਸੀਂ ਕੋਈ ਸ਼ੈ ਪਾਉਂਦੇ ਨਹੀਂ, ਕਿਉਂਕਿ ਖਰਾਬ ਹੋਣੀ ਲਾਜ਼ਮੀ। ਤੇ ਭਾਂਡੇ ਵਿੱਚ ਕੋਈ ਵੀ ਸ਼ੈ ਪਾਉਣੀ ਹੋਵੇ, ਉਹਨੂੰ ਅਸੀਂ ਧੋਨੇ ਹਾਂ, ਸੁਕਾਉਂਦੇ ਹਾਂ, ਤੇ ਫਿਰ ਉਹਦੇ ਵਿੱਚ ਦੁੱਧ ਜਾਂ ਕੋਈ ਸ਼ੈ ਹੋਰ ਪਾਈਦੀ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਚੀਜ਼ ਖਰਾਬ ਹੋਵੇ। ਤੇ ਸਤਿਗੁਰੂ ਜੀ ਕਹਿੰਦੇ ਕਿਤੇ ਆਪਣੇ ਹਿਰਦੇ ਵਿੱਚ ਵੀ ਇਹ ਗੱਲ ਲੈ ਕੇ ਜਾਓ ਕਿ ਇਹ ਹਿਰਦਾ ਅਸਲ ਦੇ ਵਿੱਚ ਬੜਾ ਗੰਦਾ ਹੋਇਆ ਪਿਆ, ਰੱਬ ਕਿਵੇਂ ਬੈਠੇਗਾ, ਗੁਰੂ ਕਿਵੇਂ ਬੈਠੇਗਾ, ਨਾਮ ਦੀ ਰੌ ਕਿਵੇਂ ਚੱਲੇਗੀ, ਇਹਦਾ ਫੈਸਲਾ ਆਪਾਂ ਕਰਨਾ ਕਿ ਸੋਹਣਾ ਭਾਂਡਾ ਬਣਾਉਣਾ ਹੈ ਕਿ ਗੰਦਾ ਹੀ ਰੱਖਣਾ। ਗੁਰੂ ਨੇ ਸਿੱਖਿਆ ਬਖਸ਼ ਦਿੱਤੀ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।